ਨਿਕਲਦਾ ਜਿਹੜਾ ਕਰਤਾਰਪੁਰ ਸਾਹਿਬ ਨੂੰ, ਗੁਰਦੁਆਰੇ ਸਾਹਿਬ ਨੂੰ ਆਉਣਾ, ਠੀਕ ਆ, ਅਸੀਂ ਨਹੀਂ ਚਾਹੁੰਦੇ ਵੀ ਨਹੀਂ, ਠੀਕ, ਬਿਲਕੁਲ ਸਹੀ ਆ। ਉਹਦੀ ਜਿਹੜੀ ਕੀਮਤ ਆ ਸਾਨੂੰ ਚਾਰ ਕਰੋੜ ਰੁਪਏ ਹਿਸਾਬ ਦੇ ਕਿੱਲੇ ਨਾਲ ਮਿਲਣੀ ਚਾਹੀਦੀ ਆ।
ਸੁਣਿਆ ਤੁਸੀਂ, ਜਿਵੇਂ ਜਿਵੇਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਕੰਮ ਅੱਗੇ ਵਧ ਰਿਹਾ ਹੈ, ਸਿੱਖ ਸੰਗਤਾਂ ਅੰਦਰ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਰ ਜਿਸ ਜ਼ਮੀਨ ਤੋਂ ਇਹ ਲਾਂਘਾ ਬਣਾਇਆ ਜਾਣਾ ਹੈ, ਉਹਨਾਂ ਪਿੰਡਾਂ ਦੇ ਕਿਸਾਨ ਕੋਈ ਬਹੁਤੇ ਖੁਸ਼ ਵਿਖਾਈ ਨਹੀਂ ਦੇ ਰਹੇ ਹਨ ਅਤੇ ਇਹਨਾਂ ਕਿਸਾਨਾਂ ਵੱਲੋਂ ਲਾਂਘੇ ਦੀ ਖੁਸ਼ੀ ਘੱਟ ਤੇ ਆਪਣੇ ਮੁਆਵਜ਼ੇ ਦੀ ਮੰਗ ਦਾ ਢੰਡੋਰਾ ਜ਼ਿਆਦਾ ਪਿੱਟਿਆ ਜਾ ਰਿਹਾ ਹੈ। ਹਾਲਾਂਕਿ ਸਰਕਾਰ ਵੱਲੋਂ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਣਦਾ ਮੁੱਲ ਦੇਣ ਦੀ ਗੱਲ ਆਖੀ ਵੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਇਹ ਕਿਸਾਨ ਤੇਰਾ ਤੇਰਾ ਤੋਲਣ ਵਾਲੇ ਬਾਬੇ ਨਾਨਕ ਦੇ ਰਾਹ ਲਈ ਆਪਣੀਆਂ ਜ਼ਮੀਨਾਂ ਦਾ ਹੁਣ ਚੌਗੁਣਾ ਮੁੱਲ ਵੱਟਣ ਦੀ ਦੌੜ ਵਿੱਚ ਲੱਗੇ ਹੋਏ ਹਨ। ਕੁੱਲ ਮਿਲਾ ਕੇ ਜੇਕਰ ਇਹ ਕਿਹਾ ਜਾਵੇ ਕਿ ਕਿਸਾਨ ਬਾਬੇ ਨਾਨਕ ਦੇ ਰਾਹ 'ਚ ਅੜਿੱਕਾ ਪਾਉਣ ਲਈ ਪੂਰਾ ਜ਼ੋਰ ਲਗਾ ਰਹੇ ਹਨ, ਤਾਂ ਕੋਈ ਗਲਤ ਨਹੀਂ ਹੋਵੇਗਾ। ਅੱਜ ਵੀ ਜਦ ਡੇਰਾ ਬਾਬਾ ਨਾਨਕ ਵਿਖੇ ਲਾਂਘੇ ਲਈ ਕੇਂਦਰੀ ਟੀਮ ਡੇਰਾ ਬਾਬਾ ਨਾਨਕ ਵਿਖੇ ਪਹੁੰਚੀ ਤਾਂ ਕਿਸਾਨਾਂ ਨੇ ਆਪਣਾ ਰੋਸ ਜਤਾਉਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀਆਂ ਜ਼ਮੀਨਾਂ ਦਾ ਮੁੱਲ ਵੱਟਣ ਲਈ ਡੇਰਾ ਬਾਬਾ ਨਾਨਕ ਦੀ ਸਰਹੱਦ ਤੇ ਧਰਨਾ ਮਾਰ ਦਿੱਤਾ, ਜਿਨ੍ਹਾਂ ਨੂੰ ਬਾਅਦ 'ਚ ਮੌਕੇ ਤੇ ਮੌਜੂਦ ਡੀਐਸਪੀ ਨੇ ਸਮਝਾਇਆ। ਇਸ ਮੌਕੇ ਕੁਝ ਕਿਸਾਨ ਤਾਂ ਆਪਣੀ ਇੱਕ ਕਿੱਲਾ ਜ਼ਮੀਨ ਦੇ ਬਦਲੇ ਚਾਰ ਕਰੋੜ ਰੁਪਏ ਮੰਗਦੇ ਵੀ ਵੇਖੇ ਗਏ।
ਬੋਰਡ ਆਇਆ ਸੀ, ਉਹਦੇ ਕਿਸੇ ਮੈਂਬਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਸਾਡੀ ਗੱਲ ਡੀਸੀ ਸਾਹਿਬ ਨਾਲ ਹੋਈ ਆ, ਹੋਰ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਡੀਸੀ ਸਾਹਿਬ ਨੇ ਸਾਡੀ ਗੱਲ ਸੁਣੀ ਆ। ਡੀਸੀ ਸਾਹਿਬ ਦੇ ਅਗਾਂਹ ਮੰਗਾਂ ਰੱਖੀਆਂ ਵੀ ਜਿਹੜੀ ਸਾਡੀ ਕੀਮ ਜ਼ਮੀਨ ਆ, ਇਹਦਾ ਸਾਨੂੰ ਫੁੱਲ ਮੁਆਵਜ਼ਾ ਮਿਲਿਆ ਜਾਵੇ। ਰਾਹ ਨਿਕਲਦਾ ਜਿਹੜਾ ਕਰਤਾਰਪੁਰ ਸਾਹਿਬ ਨੂੰ, ਗੁਰਦੁਆਰੇ ਸਾਹਿਬ ਨੂੰ ਆਉਣਾ, ਠੀਕ ਆ, ਅਸੀਂ ਨਹੀਂ ਚਾਹੁੰਦੇ ਵੀ ਨਹੀਂ, ਠੀਕ, ਬਿਲਕੁਲ ਸਹੀ ਆ। ਉਹਦੀ ਜਿਹੜੀ ਕੀਮਤ ਆ ਸਾਨੂੰ ਚਾਰ ਕਰੋੜ ਰੁਪਏ ਹਿਸਾਬ ਦੇ ਕਿੱਲੇ ਨਾਲ ਮਿਲਣੀ ਚਾਹੀਦੀ। ਉਹਦੀ ਜਿਹੜੀ ਕੀਮਤ ਆ ਸਾਨੂੰ ਚਾਰ ਕਰੋੜ ਰੁਪਏ ਹਿਸਾਬ ਦੇ ਕਿੱਲੇ ਨਾਲ ਮਿਲਣੀ ਚਾਹੀਦੀ ਆ। ਉਹਦੀ ਜਿਹੜੀ ਕੀਮਤ ਆ ਸਾਨੂੰ ਚਾਰ ਕਰੋੜ ਰੁਪਏ ਹਿਸਾਬ ਦੇ ਕਿੱਲੇ ਨਾਲ ਮਿਲਣੀ ਚਾਹੀਦੀ ਆ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਨਹੀਂ ਜੀ, ਕੇਂਦਰੀ ਟੀਮ ਦੀ ਕੋਈ ਗੱਲਬਾਤ ਨਹੀਂ ਅੱਜ ਹੋਈ।
ਕੋਈ ਹੋਰ?
ਡੀਸੀ ਸਾਹਿਬ ਨਾਲ ਗੱਲਬਾਤ ਹੋਈ ਆ। ਉਹਨਾਂ ਅਠਾਈ ਤਰੀਕ ਜ਼ਿਮੀਂਦਾਰਾਂ ਨਾਲ ਮੀਟਿੰਗ ਦਾ ਭਰੋਸਾ ਦਵਾਇਆ ਵੀ ਅਠਾਈ ਤਰੀਕ ਨੂੰ ਜ਼ਿਮੀਂਦਾਰਾਂ ਨਾਲ ਮੀਟਿੰਗ ਕਰਕੇ ਜੋ ਵੀ ਸੈਂਟਰ ਸਰਕਾਰ ਦੀਆਂ ਹਦਾਇਤਾਂ ਨੇ ਉਹ ਤੁਹਾਨੂੰ ਦੱਸੀਆਂ ਜਾਣਗੀਆਂ, ਤੁਹਾਡੀਆਂ ਵੀ ਮੰਗਾਂ ਸੁਣੀਆਂ ਜਾਣਗੀਆਂ।
ਤੁਹਾਡੀ ਆਪਣੀ ਜਿਹੜੀ ਮੰਗ ਸੀ ਅੱਜ, ਉਹ ਕਲੀਅਰ ਹੋਈ ਕਿ ਨਹੀਂ?
ਨਹੀਂ, ਕੋਈ ਗੱਲ ਮੰਗ ਕਲੀਅਰ ਨਹੀਂ।
ਹੁਣ ਫਰਦਰ ਕੀ ਤੁਹਾਡਾ ਸਟੈਪ ਹੈ?
ਅ, ਅਠਾਈ ਤਰੀਕ ਨੂੰ ਆਪਾਂ ਵੇਟ ਕਰਾਂਗੇ। ਅਠਾਈ ਤੋਂ ਬਾਅਦ ਚ ਜੋ ਵੀ ਫਿਰ ਸੰਘਰਸ਼ ਦਾ ਰਾਹ, ਜੇ ਨਾ ਸਾਡੀਆਂ ਮੰਗਾਂ ਮੰਨੀ ਗਈਆਂ ਤੇ ਸੰਘਰਸ਼ ਦਾ ਰਾਹ ਅਸੀਂ ਇਖਤਿਆਰ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਰਸਤਾ ਖੁੱਲ੍ਹਣ ਦੇ ਵਿੱਚ ਅੜਿੱਕਾ ਵੀ ਹੈ?
ਨਹੀਂ, ਅੜਿੱਕਾ ਕੋਈ ਨਹੀਂ। ਸਾਡਾ ਜਿਹੜਾ ਬਣਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਤੇ ਜ਼ਿਮੀਂਦਾਰ ਖੁਸ਼ ਨੇ।
ਲੱਗਦਾ ਕਿਤੇ ਨਾ ਕਿਤੇ ਇਹ ਰਸਤਾ ਖੁੱਲ੍ਹਣ ਦੇ ਵਿੱਚ ਅੜਿੱਕਾ ਵੀ ਹੈ?
ਨਹੀਂ, ਅੜਿੱਕਾ ਕੋਈ ਨਹੀਂ। ਨਹੀਂ, ਅੜਿੱਕਾ ਕੋਈ ਨਹੀਂ।
ਇਸ ਤੋਂ ਪਹਿਲਾਂ ਕਿਸਾਨਾਂ ਵੱਲੋਂ ਡੇਰਾ ਬਾਬਾ ਨਾਨਕ ਦੇ ਐਸਡੀਐਮ ਨਾਲ ਵੀ ਆਪਣੇ ਇਸ ਮੁਆਵਜ਼ੇ ਸੰਬੰਧੀ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਐਸਡੀਐਮ ਡੇਰਾ ਬਾਬਾ ਨਾਨਕ ਅਸ਼ੋਕ ਸ਼ਰਮਾ ਨੇ ਵੀ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਜ਼ਮੀਨ ਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇਗਾ। ਪਰ ਇਸ ਦੇ ਬਾਵਜੂਦ ਇਹ ਕਿਸਾਨ ਹਨ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਾਂਘੇ ਨੂੰ ਭੁੱਲ ਕੇ ਅਤੇ ਲਾਂਘੇ ਲਈ ਕੀਤੀਆਂ ਗਈਆਂ ਹਜ਼ਾਰਾਂ ਕਰੋੜਾਂ ਅਰਦਾਸਾਂ ਨੂੰ ਭੁੱਲ ਕੇ ਆਪਣੀਆਂ ਜ਼ਮੀਨਾਂ ਦੇ ਮੁੱਲ ਵੱਟਣ ਵੱਲ ਹੀ ਧਿਆਨ ਦੇ ਰਹੇ ਹਨ।
ਦੇਖੋ, ਸਮਾਂਬੱਧ ਬਿਲਕੁਲ ਕਿਸ ਢੰਗ ਨਾਲ ਜਿੱਦਾਂ ਤੁਸੀਂ ਕਹਿ ਰਹੇ ਨਹੀਂ ਕੀਤਾ ਜਾ ਸਕਦਾ, ਪਰ ਬਹੁਤ ਤੇਜ਼ੀ ਨਾਲ ਔਰ ਜਿੰਨਾ ਕਿ ਜਿਹੜਾ ਟਾਈਮ ਬਾਉਂਡ ਹੋਏਗਾ, ਉਹਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਜਾਏਗੀ ਕਰਨ ਦੀ ਸਰਕਾਰ ਵੱਲੋਂ। ਜੋ ਮੇਰੇ ਵੱਲੋਂ ਕਾਰਵਾਈ ਕੀਤੀ ਜਾਣੀ ਆ, ਉਹਦੇ ਵਿੱਚ ਲੈਂਡ ਐਕੁਜੀਸ਼ਨ ਲਈ ਜਿਹੜਾ ਨੋਟੀਫਿਕੇਸ਼ਨ, ਸੜਕ ਜਿਹੜੀ ਬਣਨ ਜਾ ਰਹੀ ਆ, ਉਹ ਸੜਕ ਦਾ ਨੋਟੀਫਿਕੇਸ਼ਨ ਜਿਹੜਾ ਵਾ ਉਹ ਜਿਹੜਾ ਪ੍ਰੀ ਨੋਟੀਫਿਕੇਸ਼ਨ ਹੁੰਦਾ, ਉਹ ਮੇਰੇ ਵੱਲੋਂ ਜਾਰੀ ਕਰ ਦਿੱਤਾ ਗਿਆ। ਬਾਕੀ ਅੱਜ ਟੀਮ ਆਉਂਦੀ ਆ, ਉਹਨਾਂ ਦੇ ਵਿੱਚ ਲੈਂਡ ਪੋਰਟ ਅਥਾਰਟੀ ਦੇ ਚੇਅਰਮੈਨ ਆ ਰਹੇ ਨੇ, ਉਹਨਾਂ ਵੱਲੋਂ ਕੀ ਕੇਂਦਰ ਸਰਕਾਰ ਦੀਆਂ ਹਦਾਇਤਾਂ ਨੇ, ਉਹ ਜੋ ਜਾਰੀ ਕੀਤੀ ਜਾਣਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।
ਰੇਟ ਦਾ ਕੁਝ ਪਤਾ ਲੱਗਾ ਕਿਸਾਨਾਂ ਨੂੰ, ਕਿਸ ਰੇਟ, ਕੀ ਰੇਟ ਦੇ
ਰੇਟ ਤੇ ਸਰਕਾਰ ਦਾ ਜਿਹੜਾ ਐਕਟ ਆ ਜੀ ਫੇਅਰ ਕੰਪਨਸੇਸ਼ਨ, ਉਹਦੇ ਵਿੱਚ ਬਹੁਤ ਹੀ ਵਧੀਆ ਜਿਹੜੀਆਂ ਟਰਮ ਐਂਡ ਕੰਡੀਸ਼ਨ ਜਿਹੜੀਆਂ ਦਿੱਤੀਆਂ ਹੋਈਆਂ ਨੇ।
ਹਾਂਜੀ।
ਪਿਛਲੇ ਤਿੰਨ ਸਾਲ ਦੇ ਜਿੰਨੀਆਂ ਰਜਿਸਟਰੀਆਂ ਹੋਈਆਂ ਨੇ, ਉਹ ਰਜਿਸਟਰੀਆਂ ਦਾ ਰੇਟ ਜਿਹੜਾ ਉਹ ਲਿਆ ਜਾਣਾ, ਉਹ ਤੋਂ ਐਵਰੇਜ ਕੱਢ ਕੇ ਜੋ ਬਣੇਗਾ ਕਿਸਾਨਾਂ ਦਾ ਵੱਧ ਤੋਂ ਵੱਧ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾਏਗਾ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਕੋਲ ਜ਼ਮੀਨ ਗ੍ਰਹਿਣ ਕਰਨ ਅਤੇ ਉਹਨਾਂ ਨੂੰ ਢੁਕਵਾਂ ਮੁਆਵਜ਼ਾ ਦੇਣ ਲਈ ਪੰਜਾਬ ਸਰਕਾਰ ਵੱਲੋਂ ਇਸ ਹਫ਼ਤੇ ਵਿਸ਼ੇਸ਼ ਮੀਟਿੰਗ ਕੀਤੀ ਜਾ ਰਹੀ ਹੈ ਅਤੇ ਹਲਕੇ ਦੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਪੰਚਾਇਤ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਇਸ ਸੰਬੰਧੀ ਕਿਸਾਨਾਂ ਨਾਲ ਸਤਾਈ ਅਠਾਈ ਫਰਵਰੀ ਨੂੰ ਗੱਲਬਾਤ ਕੀਤੀ ਜਾ ਸਕਦੀ ਹੈ। ਪਰ ਇਹ ਕਿਸਾਨ ਹਨ ਕਿ ਉਹਨਾਂ ਵੱਲੋਂ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਕਰਨ ਦੀ ਗੱਲ ਤੱਕ ਆਖੀ ਜਾ ਰਹੀ ਹੈ, ਜਿਸ ਕਰਕੇ ਸਿੱਖ ਸੰਗਤਾਂ ਕਿਸਾਨਾਂ ਦੇ ਇਸ ਵਾਧੂ ਲਾਲਚ ਤੋਂ ਹੈਰਾਨ ਵੀ ਵਿਖਾਈ ਦੇ ਰਹੀਆਂ ਹਨ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਤੇ ਬਟਾਲਾ ਤੋਂ sukhbir ਸਿੰਘ ਦੇ ਨਾਲ ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।